ਚੱਲ ਪਤੰਦਰਾ, ਮਾਰੇਗਾ ਗਰੀਬ ਬੰਦੇ ਨੂੰ। ਹੋਰ।
ਕਰ ਲੋ ਕਰ ਲੋ। ਇੱਕ ਤਾਂ ਮੋਰ।
ਹੂੰ, 2 ਮਿੰਟ ਖੜ ਫਿਰ। ਦਿਸਦਾ? ਮੈਂ ਦਿਸਦਾ ਗਾ?
ਨਾ, ਮੈਂ ਵੀ ਨਹੀਂ ਦੀਂਹਦਾ ਹੈਗਾ।
ਇੱਕ ਮਿੰਟ ਖੜ ਜਾ, ਸਾਈਡ ਤੇ ਕਰ ਲਾ, ਕੋਈ ਵਿੱਚ ਨਾ।
ਨਾ, ਨੇੜ ਚ ਡਿੱਗ ਗਿਆ ਮੋਟਰਸਾਈਕਲ ਸਮੇਤ।
ਹਾਂਜੀ, ਮੈਂ ਅਵਤਾਰ ਸਿੰਘ ਤਾਰਾ, MC 22 number ward. ਇਸ ਟਾਈਮ ਮੈਂ ਖੜਾ ਸਾਡੇ ਅਜੀਤ ਨਗਰ ਮਹੱਲੇ ਦੇ ਵਿੱਚ। ਆਹ ਜਿਹੜੀ ਲਾਈਟ ਹੈਗੀ, ਆਹ ਇੱਕ ਲਾਈਟ, ਇਹ ਇੱਥੇ ਘਰ ਦੇ ਉੱਪਰ ਘਰ ਦੀ ਲਾਈਟ ਲੱਗੀ ਹੋਈ ਆ। ਬਾਕੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਗਾ ਵੀ ਆਹ ਸਾਡੇ ਸੂਏ ਦੀ ਪਟੜੀ ਹੈਗੀ, ਜਿੱਥੋਂ ਮਹੱਲੇ ਦੇ ਵਿੱਚ ਐਂਟਰੀ ਕਰਦੇ ਆ। ਇਹ ਸੂਏ ਦੀ ਪਟੜੀ ਆ ਤੇ ਸੂਏ ਦੇ ਪਰਲੇ ਪਾਸੇ, ਉਧਰਲੇ ਪਾਸੇ ਕੰਧ ਹੈਗੀ ਆ, ਇਧਰਲੇ ਪਾਸੇ ਕੰਧ ਨਹੀਂ ਹੈਗੀ ਆ। ਤੁਸੀਂ ਦੇਖ ਸਕਦੇ ਹੋ ਆ ਜਿੱਥੇ ਮੈਂ ਖੜਾ ਗਾ, ਇੱਥੋਂ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਉਰੇ ਇੱਧਰ ਨਹਿਰ ਹੈਗੀ। ਜਿਹੜੇ ਉਰੇ ਰਹਿੰਦੇ ਨੇ ਉਹਨਾਂ ਨੂੰ ਪਤਾ ਗਾ। ਆ ਜਿਹੜੇ ਬੱਲਬ ਛੋਟੇ ਛੋਟੇ ਚੱਲ ਰਹੇ ਨੇ, ਆ ਲਾਈਟਾਂ, ਇਹ ਸਿਰਫ ਘਰਾਂ ਦੇ ਗੇਟਾਂ ਦੇ ਵਿੱਚ ਲੋਕਾਂ ਦੀਆਂ ਲਾਈਆਂ ਹੋਈਆਂ ਨੇ। ਆ ਤੁਸੀਂ ਦੇਖ ਸਕਦੇ ਹੋ ਵੀ ਉਹ ਆਪਣਾ ਸਾਡਾ ਫਲਾਈਓਵਰ ਆ, ਫਲਾਈਓਵਰ ਦੇ ਉੱਪਰ ਉਹ ਖੰਭੇ ਦੇ ਉੱਤੇ ਲਾਈਟਾਂ ਲੱਗੀਆਂ ਹੋਈਆਂ ਨੇ। ਸਾਡੇ ਮਹੱਲੇ ਦੇ ਵਿੱਚ ਲਾਈਟ ਨਹੀਂ ਹੈਗੀ। ਹੁਣ ਮੈਂ ਦੱਸਣਾ ਚਾਹੁੰਦਾ ਗਾ ਵੀ ਜਿਹੜੇ ਗਲੀਆਂ ਦੇ ਵਿੱਚ ਲਾਈਟਾਂ ਲੱਗ ਰਹੀਆਂ ਨੇਗੀਆਂ, ਪਹਿਲਾਂ ਵੀ ਲੱਗੀਆਂ ਨੇ, ਹੁਣ ਵੀ ਲੱਗ ਰਹੀਆਂ ਨੇਗੀਆਂ, ਪਰ ਸਾਡੇ ਜਿਹੜਾ ਮਹੱਲੇ ਨੇ ਉਹਨਾਂ ਦੇ ਵਿੱਚ ਜਦੋਂ ਦੇ ਅਸੀਂ MC ਬਣਿਆਂਗੇ, ਜਦੋਂ ਦੇ ਕੌਂਸਲਰ ਬਣਿਆਂਗੇ, MC ਬਣਿਆਂਗੇ, ਇੱਕ ਲਾਈਟ ਵੀ ਨਹੀਂ ਲੱਗੀ ਨਗਰ ਕੌਂਸਲ ਕਮੇਟੀ 'ਚ। ਸਤਿ ਸ਼੍ਰੀ ਅਕਾਲ। ਇੱਕ ਲਾਈਟ ਵੀ ਨਹੀਂ ਲੱਗੀ ਹੈਗੀ ਸਾਡੇ ਮਹੱਲੇ ਦੇ ਵਿੱਚ ਵੀ ਅਸੀਂ ਕਹਿ ਸਕੀਏ ਵੀ ਨਗਰ ਕੌਂਸਲ ਕਮੇਟੀ ਦੇ ਵਿੱਚ ਦੇ ਜਦੋਂ ਦੇ ਅਸੀਂ MC ਬਣਿਆ, ਸਾਡੇ ਲਾਈਟਾਂ ਲੱਗ ਗਈਆਂ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਇੰਨਾ ਮਾੜਾ ਹਾਲ ਹੈਗਾ ਸਾਡਾ ਮਹੱਲੇ ਦਾ ਵੀ ਜਿਹੜੀਆਂ ਲਾਈਟਾਂ ਨੇ, ਇੱਕ ਵੀ ਲਾਈਟ ਨਹੀਂ ਲੱਗ ਰਹੀ। ਸਾਡੇ ਇੱਥੋਂ ਦੀ ਲੋਕ ਆਉਂਦੇ ਨੇ, ਬੱਚੇ ਆਉਂਦੇ ਨੇ, ਮੋਟਰਸਾਈਕਲ ਆ ਨਹਿਰ ਦੇ ਵਿੱਚ ਡਿੱਗਦੇ ਨੇ, ਸਕੂਟਰ ਡਿੱਗਦੇ ਨੇ, ਇਹਦੇ ਵਿੱਚ ਪਸ਼ੂ ਡਿੱਗਦੇ ਨੇ। ਹੁਣ ਤੁਸੀਂ ਆਪ ਹਿਸਾਬ ਲਾ ਲਓ। ਆਓ। ਆਣਾ, ਮੈਂ ਉਧਰ ਨੂੰ ਆਣਾ।
ਠੀਕ ਆ।
ਸਾਈਨ ਕਰਾਣੇ ਨੇ?
ਕੁਛ ਹੋਰ ਵੀ, ਹਾਂ, ਸਾਈਨ ਕਰਾਣੇ।
ਬਸ ਕੋਈ ਗੱਲ ਨਹੀਂ, ਫਿਰ ਮੈਂ ਆ ਗਿਆ ਤੇਰੇ ਬੰਨੀ।
ਮੋਹਰ ਚੱਕ ਲੈ, ਮੋਹਰ।
ਮੋਹਰ ਜੇਬ 'ਚ ਹੀ ਹੈ ਵੀਰੇ।
ਨਿੰਬੂ ਪਾਣੀ ਬਣਾ ਕੇ ਰੱਖਦਾ।
ਕੋਈ ਨਾ, ਮੈਂ ਆ ਗਿਆ, ਬਸ ਆ ਕਰਿਆ ਮੁੰਡੇ। ਤੇ ਮੈਂ ਤੁਹਾਨੂੰ ਇਹ ਦਿਖਾਉਣਾ ਚਾਹਾਂਗਾ ਕਿ ਜਿਹੜੇ ਇੱਧਰ ਅਜੀਤ ਨਗਰ ਦੀ ਜਿਹੜੇ ਨਹਿਰ ਦੀ ਪਟੜੀ ਆ, ਜਿੱਥੇ ਮੈਂ ਹੁਣ ਤੁਰਿਆ ਜਾ ਰਿਹਾ ਗਾ, ਠੀਕ ਹੈ ਜੀ, ਮੈਂ ਜਿੱਥੇ ਤੁਰਿਆ ਜਾ ਰਿਹਾ, ਤੁਸੀਂ ਐਂ ਹਿਸਾਬ ਲਾ ਲਓ ਵੀ ਇਹ 'ਤੇ ਕੋਈ ਚਾਨਣ ਹੈਗਾ, ਕੋਈ ਲਾਈਟ ਲੱਗੀ ਹੋਈ ਹੈਗੀ ਹੈ ਜੀ? ਤੁਸੀਂ ਧੁਰ ਤੋਂ ਧੁਰ ਤੱਕ ਅਸੀਂ ਦੇਖ ਰਹੇ ਹੈਗੇ। ਇੱਧਰ ਦੇਖੋ ਤੁਸੀਂ, ਇੱਧਰੋਂ ਪਿੱਛੇ ਤੱਕ ਦੇਖੋ, ਉਹ ਜਿਹੜੀ ਲਾਈਟ ਆ ਗਈ ਉੱਪਰ ਪਿੱਛੇ ਖੰਭੇ ਤੇ ਲੱਗੀ ਆ, ਉਹ ਜਿਹੜੀ ਇੱਕ ਲਾਈਟ ਲੱਗੀ ਆ, ਉਹ ਕਿਸੇ ਦੇ ਘਰ ਤੇ ਲੱਗੀ ਆ, ਇੱਧਰ ਇਹਨਾਂ ਦੇ ਗੇਟਾਂ ਤੇ ਲੱਗੀਆਂ ਹੋਈਆਂ ਨੇ। ਮਤਲਬ ਟੋਟਲ ਖੰਭੇ ਤਾਂ ਹੈਗੇ ਨੇ, ਖੰਭੇ ਹੈਗੇ ਨੇ, ਪਰ ਖੰਭੇ ਤੇ ਕੋਈ ਲਾਈਟ ਨਹੀਂ ਹੈਗੀ, ਕੋਈ ਲਾਈਟ ਨਹੀਂ ਚੱਲ ਰਹੀ ਹੈਗੀ, ਮਤਲਬ ਟੋਟਲ ਹਨੇਰਾ। ਅੱਗੇ ਵੀ ਮੈਂ ਤੁਹਾਨੂੰ ਲੈ ਕੇ ਜਾਊਂਗਾ। ਹੁਣ ਲਾਉਣੇ ਹੈਗੇ ਜਿਹੜਾ ਇੱਧਰ ਮਹੱਲੇ ਦੇ ਸੂਏ ਦੇ ਨਾਲ ਪਟੜੀ ਪਟੜੀ। ਮੈਂ ਤੁਹਾਨੂੰ ਹੁਣ ਜਿਹੜਾ ਸੂਆ ਹੈਗਾ, ਜਿੱਥੋਂ ਮੈਂ ਜਿੱਥੋਂ ਆਇਆ ਗਾ, ਦੀਂਹਦਾ ਇੱਥੋਂ ਦੀ ਪਟੜੀ ਹੈਗੀ ਆ ਉਰੇ ਕੋਈ, ਇੱਧਰ ਸੂਏ ਦੇ ਨਾਲ ਕੋਈ ਕੰਧ ਨਹੀਂ ਹੈਗੀ। ਅੱਛਾ ਜੀ, ਕਮੇਟੀ ਵਾਲੇ ਬੜੀਆਂ ਪੋਸਟਾਂ ਪਾਉਂਦੇ ਨੇ ਵੀ, ਬੜੀਆਂ ਠਾਠਾਂ ਪਾਉਂਦੇ ਨੇ ਵੀ ਹਾਂਜੀ ਲਾਈਟਾਂ ਲੱਗ ਰਹੀਆਂ ਨੇ ਜੀ, ਕੰਮ ਹੋ ਰਹੇ ਨੇ, ਮੁਹੱਲਿਆਂ ਵਿੱਚ ਹੋ ਰਹੇ ਨੇ, ਇਹ ਹੋ ਰਿਹਾ ਹੈਗਾ। ਤਾਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਜੀ, ਫਿਰ ਜਿਹੜੇ ਸਾਡੇ ਮੁਹੱਲੇ ਨੇ, ਸਾਡੇ ਮੁਹੱਲਿਆਂ ਨਾਲ ਕੀ ਵੈਰ? ਸਾਡੇ ਮੁਹੱਲਿਆਂ ਦੇ ਨਾਲ ਇਹੀ ਵੈਰ ਸੀ ਨਾ, ਕਿਉਂਕਿ ਅਸੀਂ ਐਸਸੀ ਹਾਂ, ਸਾਡੇ ਸਲੱਮ ਏਰੀਏ ਨੇਗੇ, ਸਾਡੇ ਸਲੱਮ ਏਰੀਏ ਨੇ, ਅਸੀਂ ਐਸਸੀ ਆਂਗੇ, ਸਾਡੇ ਤਾਂ ਕਰਕੇ ਕੰਮ ਨਹੀਂ ਸੀ ਹੋ ਰਹੇ। ਤੇ ਲੋਕ ਕਿਤੇ ਜੈਟਿੰਗ ਮਸ਼ੀਨ ਲੱਗ ਰਹੀ ਰਾਤ, ਕਿਤੇ ਜੈਟਿੰਗ ਮਸ਼ੀਨ ਲੱਗ ਰਹੀ, ਤੇ ਸਾਡੇ ਜਿਹੜੇ ਐਮਸੀ ਭਰਾ ਇੱਕ ਹੈਗੇ ਸੀ, ਉਹ ਕਹਿੰਦੇ ਨੇ ਵੀ ਕਿਹੜੇ ਐਮਸੀ ਕਹਿੰਦੇ ਨੇ ਵੀ ਕੰਮ ਨਹੀਂ ਹੋ ਰਹੇ, ਵੀ ਸਾਨੇ ਤਾਂ ਅੱਜ ਪ੍ਰਧਾਨ ਜੀ ਨੂੰ ਕਿਹਾ, ਅੱਜ ਈਓ ਸਾਹਿਬ ਨੂੰ ਕਿਹਾ, ਅੱਜ ਉਹਨੂੰ ਕਿਹਾ ਵੀ ਸਾਡੇ ਜੈਟਿੰਗ ਮਸ਼ੀਨ ਆ ਗਈ ਜੀ, ਆਹ ਕੰਮ ਹੋ ਗਿਆ। ਤੇ ਉਹ ਜਿਹੜਾ ਐਮਸੀ ਭਰਾ ਗਾ, ਉਹਨੂੰ ਵਧਾਈਆਂ ਵੀ ਭਾਈ ਤੇਰਾ ਕੰਮ ਹੋ ਗਿਆ, ਠੀਕ ਆ। ਪਰ ਤੂੰ ਇੱਕ ਭਰਾ ਗੱਲ ਕਹਿ ਰਿਹਾ ਐਮਸੀ ਹੋ ਕੇ ਵੀ ਜਿਹੜੇ ਭਰਾ ਕਹਿੰਦੇ ਨੇ ਸਾਡਾ ਕੰਮ ਨਹੀਂ ਹੁੰਦਾ, ਤੇ ਇੱਕ ਵਾਰੀ ਸਾਡੇ ਅਜੀਤ ਨਗਰ 'ਚ, ਰਾਮਨਗਰ ਮੁਹੱਲੇ 'ਚ, ਘੁਮਿਆਰ ਬਸਤੀ 'ਚ, ਇੱਧਰ ਆਪਣੇ ਹੋਰ ਮੁਹੱਲੇ ਹੋ ਗਏ, ਆ ਜਾ ਇੱਕ ਵਾਰੀ ਆ ਕੇ ਤੂੰ ਐਂ ਕਹਿ ਦੀਂ ਵੀ ਹਾਂ ਭਾਈ ਇੱਧਰ ਇਹ ਕੰਮ ਹੋ ਰਹੇ ਨੇਗੇ ਤੇ ਐਮਸੀ ਝੂਠ ਬੋਲਦੇ ਨੇ। ਜੇ ਤੇਰੇ ਭਰਾਵਾ ਜੈਟਿੰਗ ਮਸ਼ੀਨ ਲੱਗ ਗਈ ਤੇ ਤੂੰ ਇਹਦਾ ਮਤਲਬ ਇਹ ਹੈਗਾ ਵੀ ਦੂਜੇ ਐਮਸੀ ਨੂੰ ਇਹ ਕਹੇਂਗਾ ਵੀ ਦੂਜੇ ਐਮਸੀ ਤਾਂ ਐਵੇਂ ਹੀ ਰੌਲਾ ਪਾਉਂਦੇ ਨੇਗੇ ਵੀ ਸਾਡੇ ਕੰਮ ਨਹੀਂ ਹੁੰਦੇ ਹੈਗੇ।
ਠੀਕ ਹੈ ਨਾ? ਜਿਹਦਾ ਵੀਰੇ ਕੰਮ ਹੋ ਰਿਹਾ ਹੈਗਾ, ਉਹ ਚੰਗਾ ਕਹੂਗਾ ਵੀ ਹਾਂ ਕੰਮ ਹੋ ਰਹੇ ਨੇ। ਸਾਡੇ ਕੰਮ ਹੁੰਦੇ ਅਸੀਂ ਵੀ ਚੰਗਾ ਕਹਿੰਦੇ ਵੀ ਹਾਂ ਵੀ ਸਾਡੇ ਕੰਮ ਹੋ ਰਹੇ ਨੇਗੇ। ਤੇ ਗੱਲ ਮੈਂ ਕਰਦਾ ਇਹ ਵੀ ਭਾਈ ਜਿਹੜਾ MC ਰਾਤ ਜੈਟਿੰਗ ਮਸ਼ੀਨ ਲਵੇ ਖੜ੍ਹ ਕੇ ਵੀਡੀਓ ਪਾਉਂਦਾ ਵੀ MC ਤਾਂ ਊਈਂ ਰੌਲਾ ਪਾਉਂਦੇ ਨੇ ਵੀ ਆ ਮੈਂ ਇੱਕ ਵਾਰੀ ਕਿਹਾ ਤੀਗਾ, ਆਹ ਜੈਟਿੰਗ ਮਸ਼ੀਨ ਆ ਗਈ ਤੇ ਆਹ ਸਾਡਾ ਸੀਵਰ ਦਾ ਕੰਮ ਹੋ ਰਿਹਾ ਹੈਗਾ। ਤੇ ਅਸੀਂ ਤਾਂ ਬੌਲੇ ਕਮਲੇ ਆ ਭਾਈ, ਤੁਸੀਂ ਸਿਆਣੇ ਹੋਗੇ, ਠੀਕ ਆ। ਤੂੰ ਆਪਣਾ ਭਰਾ ਇੱਥੇ ਆ ਕੇ ਦੇਖ ਲਾ, ਤਾਂ ਤੇਰੀ ਮੈਂ ਆਪਣਾ ਆਵਾਜ਼ ਹੀ ਸੁਣਿਆ ਕਿਹੜਾ MC ਹੈਗਾ, ਤੇ ਵੀਰ ਬਣ ਕੇ ਇੱਧਰ ਮੁਹੱਲੇ 'ਚ ਆ ਕੇ ਦੇਖ ਲਾ, ਕੰਮ ਹੋ ਰਹੇ ਨੇ ਕਿ ਨਹੀਂ ਹੋ ਰਿਹਾ, ਲਾਈਟਾਂ ਦੇਖ ਲਾ। ਆਹ ਸਾਡੇ ਸੂਏ ਦੀ ਪਟੜੀ ਆ ਜੀ, ਨਹਿਰ ਦੀ ਪਟੜੀ ਆ। ਆਹ ਮੈਂ ਜਿੱਥੇ ਜਾ ਰਿਹਾ ਗਾ, ਤੇ ਤੁਸੀਂ ਐਂ ਹਿਸਾਬ ਲਾ ਲਓ ਵੀ ਉਰੇ ਮੈਨੂੰ ਐਂ ਦੱਸੋ ਜੀ ਕਿਹੜੀ ਕੰਧ ਹੈਗੀ, ਕਿਹੜੀ ਉਰੇ ਲਾਈਟ ਆ। ਮੈਂ ਤਕਰੀਬਨ ਕਿੰਨਾ ਚਿਰ ਹੋ ਗਿਆ ਲਾਈਟਾਂ ਨੂੰ ਕਹਿੰਦਿਆਂ ਨੂੰ। ਸਤਿ ਸ੍ਰੀ ਅਕਾਲ ਜੀ। ਇੱਥੋਂ ਕੋਈ ਵੀ ਇਹਦੇ ਵਿੱਚ ਮਤਲਬ ਕਿੰਨੇ ਮਤਲਬ ਹਾਦਸੇ ਹੋਏ ਨੇ, ਇਹਦੇ ਵਿੱਚ ਲੋਕ ਡਿੱਗਦੇ ਨੇ, ਇਹਦੇ ਵਿੱਚ ਲੋਕ ਡਿੱਗ ਜਾਂਦੇ ਨੇਗੇ। ਆਹ ਜਿਹੜੀ ਇੱਕ ਮੈਂ ਤੁਹਾਨੂੰ ਦਿਖਾਉਣਾ, ਆਹ ਗਲੀ ਹੈਗੀ ਸੂਏ ਤੋਂ ਆ ਕੇ ਗਲੀ ਨੰਬਰ 8, ਇਹਦੇ ਵਿੱਚ ਆ ਇੱਕ ਵੱਡੀ ਲਾਈਟ ਆ, ਜਿਹੜੀ ਇੱਕ ਵੱਡੀ ਲਾਈਟ ਆ, ਜਿਹੜੀ ਇੱਕ ਖੰਭੇ ਤੇ ਵੱਡੀ ਲਾਈਟ ਲੱਗੀ ਹੋਈ ਆ, ਇਹ ਵੀ ਸਾਡੇ ਕਰਮਜੀਤ ਸਿੰਘ ਵੀਰ ਨੇ, ਆਹ ਘਰ ਹੈਗਾ, ਇਹ ਵੀਰ ਨੇ ਆਪਦੇ ਪੱਲਿਓਂ ਲਾਈਟ ਲਾਈ ਹੋਈ ਆ। ਧੁਰ ਤੱਕ ਤੁਸੀਂ ਗਲੀ 'ਚ ਦੇਖ ਸਕਦੇ ਹੋ, ਕਿਸੇ ਖੰਭੇ ਤੇ ਕੋਈ ਲਾਈਟ ਲੱਗੀ ਹੋਵੇ, ਸਟਰੀਟ ਲਾਈਟ ਲੱਗੀ ਹੋਵੇ? ਨਹੀਂ ਲੱਗੀ ਹੋਈ ਨਾ। ਇਹ ਭਰਾਵਾ ਜਿਹੜੇ ਗੱਲਾਂ ਮਾਰਦੇ ਨੇ ਵੱਡੀਆਂ ਵੱਡੀਆਂ, ਇਹ ਜਦੋਂ ਦੇ ਅਸੀਂ MC ਬਣਿਆ ਇੱਕ ਵੀ ਲਾਈਟ ਨਹੀਂ ਲੱਗੀ ਹੈਗੀ, ਠੀਕ ਹੈ ਜੀ। ਇੱਕ ਵੀ ਲਾਈਟ ਨਵੀਂ ਤਾਂ ਕੀ ਲਾਉਣੀ ਆ, ਜਿਹੜੀਆਂ ਪੁਰਾਣੀਆਂ ਹੈਗੀਆਂ ਤੀਗੀਆਂ, ਖਰਾਬ ਤੀਗੀਆਂ, ਉਹ ਵੀ ਨਹੀਂ ਮਤਲਬ ਠੀਕ ਹੋਈਆਂ ਹੈਗੀਆਂ। ਹੁਣ ਮੈਂ ਤੁਹਾਨੂੰ ਆਹ ਗਲੀ ਦਿਖਾ ਦਾਂਗਾ। ਦੇਖੋ, ਆਹ ਟੂਬ ਲੱਗੀ ਹੋਈ ਹੈਗੀ, ਬੰਦ ਪਈ ਆ। ਆਹ ਗਲੀ ਦੇ ਵਿੱਚ ਮੈਨੂੰ ਦਿਖਾ ਦਿਓ ਜੀ, ਉਹ ਜਿਹੜੀ ਲਾਈਟ ਲੱਗੀ ਆ, ਉਹ ਵੀ ਕਿਸੇ ਘਰ ਵਾਲੇ ਨੇ ਆਪ ਲਾਈ ਹੋਈ ਆ। ਸਾਰੀ ਗਲੀ ਦੇ ਵਿੱਚ ਬਿਲਕੁਲ ਹਨੇਰਾ। ਅੱਗੇ ਆ ਜਾਓ, ਆਹ ਸੂਏ ਦੀ ਪਟੜੀ ਆ, ਅੱਗੇ ਆ ਜਾਓ। ਹੁਣ ਮੈਂ ਤੁਹਾਨੂੰ ਅੱਗੇ ਦਿਖਾਉਣਾ ਗਾ। ਇਹਨਾਂ ਦੇ ਕਮੇਟੀ ਵਾਲਿਆਂ ਦੇ ਜਿਹੜੀ ਫਾਰਮੈਲਿਟੀ ਆ, ਜਿਹੜੇ ਕਹਿੰਦੇ ਨੇ ਬੜਾ ਕੰਮ ਹੋ ਰਿਹਾ, ਬੜਾ ਬੜਾ ਵਿਕਾਸ ਹੋ ਗਿਆ, ਤਾਰੇ ਦੇ ਮੁਹੱਲੇ 'ਚ ਆਹ ਹੋ ਗਿਆ, ਤਾਰੇ ਦੇ ਮੁਹੱਲੇ 'ਚ ਉਹ ਹੋ ਗਿਆ, ਉਹਦਾ ਵੀ ਮੈਂ ਤੁਹਾਨੂੰ ਦੱਸ ਦਾਂਗਾ ਵੀ ਕੀ ਹੋਇਆ। ਲਾਈਟਾਂ ਦੀ ਦਿਖਾ ਰਿਹਾ ਹਾਲੇ ਤਾਂ, ਉਸ ਤੋਂ ਬਾਅਦ ਮੈਂ ਤੁਹਾਨੂੰ ਪਾਰਕ ਦਾ ਦਿਖਾਊਂਗਾ, ਜਿਹੜਾ 50 ਲੱਖ ਦਾ ਪਾਰਕ ਕਹਿੰਦੇ ਜੀ ਪਾਸ ਹੋ ਗਿਆ, ਅਸੀਂ 50 ਲੱਖ ਦਾ ਪਾਰਕ ਪਾਸ ਕਰਾਤਾ, ਉਹ ਵੀ ਮੈਂ ਤੁਹਾਨੂੰ ਦਿਖਾਉਣਾ।
ਠੀਕ ਹੈ, ਹੁਣ ਆ ਜਾਓ। ਇਹ ਆ ਗਈ ਜਿਹੜੀ ਪਾਣੀ ਵਾਲੀ ਟੈਂਕੀ ਨੂੰ ਗਲੀ ਜਾਂਦੀ ਆ। ਆਹ ਲਾਈਟ ਲੱਗੀ ਹੋਈ ਆ ਭਰਾ, ਸਰਕਾਰੀ ਲਾਈਟ ਨਹੀਂ ਹੈਗੀ, ਇਹ ਘਰ ਵਾਲੇ ਨੇ ਆਪ ਲਾਈਟ ਲਾਈ ਹੋਈ ਆ। ਦੇਖੋ, ਹੈਗੀ ਆ ਕੋਈ ਗਲੀ 'ਚ ਲਾਈਟ? ਜਿਹੜੀ ਵੀ ਕੋਈ ਲਾਈਟ ਲੱਗੀ ਹੋਈ ਹੈਗੀ, ਉਹ ਘਰ ਵਾਲਿਆਂ ਨੇ ਆਪਦੀ ਆਪ ਲਾਈ ਹੋਈ ਆ। ਕੋਈ ਗਲੀ ਦੇ ਵਿੱਚ ਲਾਈਟ ਨਹੀਂ ਲੱਗੀ ਹੋਈ। ਤੇ ਅੱਛਾ, ਇਹ ਕਹਿੰਦੇ ਨੇ ਕਿ ਜੀ ਸ਼ਹਿਰ ਵਿੱਚ ਤਾਂ ਕੰਮ ਹੀ ਬੜਾ ਹੋ ਰਿਹਾ, ਸ਼ਹਿਰ ਵਿੱਚ ਤਾਂ ਲਾਈਟਾਂ ਹੀ ਬੜੀਆਂ ਲੱਗ ਰਹੀਆਂ ਨੇ। ਉਹ ਬਾਈ, ਜਿਨ੍ਹਾਂ ਦੇ ਲੱਗ ਰਹੀਆਂ ਨੇ, ਉਹਨਾਂ ਨੂੰ ਵਧਾਈਆਂ, ਉਹਨਾਂ ਨੂੰ ਮੁਬਾਰਕਾਂ। ਸਾਡੇ ਤਾਂ ਜਦੋਂ ਦੇ ਅਸੀਂ ਐਮਸੀ ਬਣਿਆ, ਇੱਕ ਲਾਈਟ ਵੀ ਨਹੀਂ ਲੱਗੀ। ਆਹ ਲਾਈਟ ਲੱਗੀ ਹੋਈ ਆ, ਇਹ ਵੀ ਇਹਨਾਂ ਨੇ ਆਪਦਾ ਬੱਲਬ ਆਪ ਲਾਇਆ ਹੋਇਆ ਹੈਗਾ। ਠੀਕ ਹੈ, ਆਹ ਖੰਭੇ ਨੇ, ਕੋਈ ਲਾਈਟ ਹੋਵੇ ਇਹਦੇ 'ਚ? ਇਹਦੇ 'ਚ ਮੇਰੇ ਖਿਆਲ 'ਚ ਕਿੰਨੀ ਵਾਰੀ ਮੈਂ ਲਿਖ ਚੁੱਕਿਆ, ਕੋਈ ਲਾਈਟ ਨਹੀਂ ਲੱਗੀ ਹੋਈ। ਹੁਣ ਅੱਗੇ ਆ ਜਾਓ ਪਾਣੀ ਵਾਲੀ ਟੈਂਕੀ ਤੇ, ਜਿੱਥੇ ਲੱਗਿਆ ਟਿਊਬਵੈੱਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਜਾਓ ਜੀ, ਹੁਣ ਇਹ ਸਾਡੀ ਆ ਗਈ ਪਾਣੀ ਵਾਲੀ ਟੈਂਕੀ। ਪਾਣੀ ਵਾਲੀ ਟੈਂਕੀ ਤੇ ਜਿੱਥੇ ਸਾਡੇ ਪ੍ਰਧਾਨ ਜੀ ਕਹਿੰਦੇ ਨੇ 50 ਲੱਖ ਦਾ ਪਾਰਕ ਬਣ ਰਿਹਾ ਤਾਰੇ ਦੇ, ਉਹ ਸਾਡਾ ਸਾਹਮਣੇ ਟਿਊਬਵੈੱਲ ਆ, ਉਹ ਸਾਹਮਣੇ ਟਿਊਬਵੈੱਲ ਆ। ਆਹ ਪਹਿਲਾਂ ਉਰੇ ਮੋਟਰ ਲੱਗੀ ਹੋਈ ਸੀ ਪੁਰਾਣੀ। ਆਹ ਇੱਥੇ ਕਹਿੰਦੇ ਜੀ 50 ਲੱਖ ਦਾ ਪਾਰਕ ਪਾਸ ਕਰਵਾਤਾ। ਇਹ ਮੈਂ ਪ੍ਰੂਫ ਕਾਗਜ਼ ਲੈ ਲਾਂ ਹਲੇ ਮੈਂ। ਦਿਖਦਾ ਨਹੀਂ ਦਿਖਦਾ? ਇਹ ਮੈਂ ਕਾਗਜ਼ ਲੈ ਲਾਂ 32 ਲੱਖ ਦਾ, ਜਿਹੜੀ ਵੀ ਜਾਣਕਾਰੀ ਹੈਗੀ ਆ ਇਹ ਪਾਰਕ ਦੇ ਸੰਬੰਧ ਵਿੱਚ, ਪਾਣੀ ਵਾਲੀ ਟੈਂਕੀ ਤੇ, ਜਿਹੜਾ ਸਾਡੇ ਨਗਰ ਕੌਂਸਲ ਕਮੇਟੀ ਦਾ ਪ੍ਰਧਾਨ ਕਹਿੰਦਾ ਜੀ ਤਾਰੇ ਦੇ ਮੈਂ 50 ਲੱਖ ਦਾ ਪਾਰਕ ਪਾਸ ਕਰਾਤਾ। ਦੋ ਵਾਰੀ ਮਤੇ, ਦੋ ਵਾਰੀ ਏਜੰਡਾ ਹੋਇਆ, ਤੀਸਰੀ ਵਾਰੀ ਹੁਣ 29 ਤਰੀਕ ਨੂੰ ਏਜੰਡਾ ਫੇਰ ਹੈਗਾ। ਉਹਦੇ ਵਿੱਚ ਜੇ ਅਸੀਂ ਸਾਰੇ ਐਮਸੀ ਗਏ, ਜੇ ਗਏ, ਠੀਕ ਆ, ਜੇ ਗਏ ਤਾਂ ਦੱਸਾਂਗੇ ਵੀ ਸਾਡੇ ਮੁਹੱਲੇ ਦਾ ਇੱਕ ਵੀ ਕੰਮ, ਜਿਹੜੇ ਪਹਿਲਾਂ ਦੋ ਏਜੰਡੇ ਪਏ ਨੇ ਉਹਦੇ 'ਚ ਪ੍ਰਧਾਨ ਸਾਬਤ ਕਰਦੇ, ਆਹ ਜਿਹੜਾ ਹੁਣ ਵਾਲਾ ਏਜੰਡਾ ਗਾ ਇਹਦੇ 'ਚ ਸਾਬਤ ਕਰਦੇ। ਉਹ ਜਿਹੜਾ ਪਾਰਕ ਸੀਗਾ, ਉਹ ਇੱਥੇ ਐਮਐਲਏ ਨਰਿੰਦਰ ਕੌਰ ਭਰਾਜ ਨੇ, ਉਰੇ ਐਮਐਲਏ ਨਰਿੰਦਰ ਕੌਰ ਭਰਾਜ ਨੇ ਉਰੇ ਆਪਣਾ ਉਰੇ ਪਾਰਕ ਦਾ ਨੀਂਹ ਪੱਥਰ ਰੱਖਿਆ ਸੀ ਇਸ ਜਗ੍ਹਾ ਤੇ ਜਿੱਥੇ ਟਿਊਬਵੈੱਲ ਲੱਗਿਆ। ਇੱਥੇ ਜਿਹੜਾ ਉਹ ਪਾਰਕ ਦਾ ਚੰਡੀਗੜ੍ਹ ਵਗ ਗਿਆ ਸੀਗਾ ਟੈਂਡਰ ਹੋ ਕੇ, ਪਰ ਅੱਗੇ ਉਹ ਕਿਸੇ ਨੇ ਠੇਕਾ ਨਹੀਂ ਸੀ ਲੈਤਾ। ਜਦੋਂ ਠੇਕਾ ਨਹੀਂ ਸੀ ਲੈਤਾ ਤਾਂ ਉਦੋਂ ਬਾਅਦ ਇਹ ਚੰਡੀਗੜ੍ਹ ਹੀ ਪਿਆ ਸੀਗਾ। ਫਿਰ ਚੰਡੀਗੜ੍ਹ ਤੋਂ ਇਹ ਜਿਹੜਾ ਆਪਣਾ ਦੁਬਾਰੇ ਉਹ ਜਿਹੜਾ ਟੈਂਡਰ ਉਹਨੂੰ ਹੈਗਾ ਸੀਗਾ, ਉਹਨੂੰ ਉੱਥੋਂ ਹੀ ਰਿਮੂਵ ਕਰਤਾ।
ਉਹ ਕਰਨ ਤੋਂ ਬਾਅਦ ਜਿਹੜਾ ਉਹਦਾ ਟੈਂਡਰ ਹੋਇਆ, ਟੈਂਡਰ ਹੋਏਗਾ 30 ਤੋਂ 32 ਲੱਖ ਰੁਪਏ ਦੇ ਵਿੱਚ ਪਾਰਕ ਦਾ, ਇਸ ਪਾਰਕ ਦਾ, ਜਿਹੜਾ ਆਪਣੇ ਨਗਰ ਕੌਂਸਲ ਕਮੇਟੀ ਦੇ ਪ੍ਰਧਾਨ ਜੀ ਕਹਿੰਦੇ ਨੇ 50 ਲੱਖ ਦਾ ਤਾਰੇ ਦੇ ਕੰਮ ਪਾਰਕ ਦਾ ਕਰਵਾਤਾ। ਆਜੋ ਮੈਂ ਦਿਖਾਉਣਾ, ਫੇਸ ਟੂ ਫੇਸ ਗੱਲ ਕਰਾਂਗੇ ਜੀ, ਕਿਉਂਕਿ ਅਸੀਂ ਕੌਂਸਲਰ ਹਾਂ, ਸਾਡੇ ਪ੍ਰਧਾਨ ਜੀ ਨੇ। ਤੱਥਾਂ ਦੇ ਆਧਾਰ ਤੇ ਗੱਲ ਕਰਾਂਗੇ। ਇੱਥੇ ਕੋਈ ਸਰਟੀਫਿਕੇਟ ਨਹੀਂ ਮੈਂ ਕਹਿੰਦਾ ਕਿਸੇ ਨੂੰ ਦਿਖਾਉਣ ਦੀ, ਮੈਂ ਕਹੂੰਗਾ ਕੰਮ, ਕੰਮ ਦਿਖਾਉਣਾ ਪਊਗਾ। ਅਸੀਂ ਕੰਮ ਦਿਖਾਉਣੇ ਆ, ਚਾਹੇ ਪੜ੍ਹੇ ਆ ਚਾਹੇ ਨਹੀਂ ਪੜ੍ਹੇ, ਪਰ ਤਜਰਬਾ ਪ੍ਰੂਫ ਦੇ ਨਾਲ ਗੱਲ ਕਰਾਂਗੇ, ਪ੍ਰੂਫ ਦੇ ਨਾਲ। ਕਿੰਨੇ ਦਾ ਪਾਰਕ ਪਾਸ ਹੋਇਆ ਇਹ? 32 ਲੱਖ ਦਾ। ਜੇਈ ਨਹੀਂ ਹੈਗਾ, ਜੇਈ ਕਰਕੇ ਸਾਡਾ ਪਾਰਕ ਦਾ ਜਿਹੜਾ ਕੰਮ ਰੁਕਿਆ ਹੋਇਆ, ਬਾਕੀ ਸਾਰਾ ਕੁਝ ਹੋ ਗਿਆ। ਤੇ ਕਾਗਜ਼ ਲਿਆ ਕੇ ਇੱਥੇ ਖੜੂੰਗਾ ਮੈਂ, ਇੱਥੇ ਇਹ ਪਾਰਕ ਦੀ ਜਗ੍ਹਾ ਤੇ। ਚਲੋ ਇਹ ਬਾਅਦ ਦੀ ਗੱਲ ਹੈ ਜੀ, ਮੈਂ ਦਿਖਾਉਣਾ ਤੁਹਾਨੂੰ ਲਾਈਟਾਂ ਦਾ। ਆਹ ਦੇਖੋ, ਆਹ ਗਲੀਆਂ ਨੇ ਹੈਗੀਆਂ। ਇੱਧਰ ਆ ਗਿਆ ਜੀ ਹੁਣ ਮੈਂ, ਇਹ ਆ ਗਿਆ ਮੈਂ ਗੰਗਾ ਰਾਮ ਵਾਲੀ ਗਲੀ 'ਚ। ਸਾਹਮਣੇ ਨਿਗਾਹ ਮਾਰੋ, ਉਹ ਜਿਹੜੀਆਂ ਖੰਭੇ ਨੇ, ਕਿਸੇ ਤੇ ਲਾਈਟ ਹੈਗੀ ਆ? ਨਹੀਂ ਹੈਗੀ। ਇੱਧਰ ਨਿਗਾਹ ਮਾਰ ਲਓ, ਉਹ ਅੱਗੇ ਜਾ ਕੇ ਜਿੱਥੇ ਆਪਣਾ ਉਹ ਆ ਗਈ, ਸਾਡਾ ਮੰਦਰ ਹੈਗਾ, ਮੰਦਰ ਆ ਜਿੱਥੇ, ਉੱਥੇ ਸਿਰਫ ਇੱਕ ਲਾਈਟ ਜਲ ਰਹੀ ਆ, ਸਿਰਫ ਇੱਕ ਲਾਈਟ। ਆਹ ਖੰਭਾ ਗਾ, ਇਹ ਤੇ ਕੋਈ ਲਾਈਟ ਨਹੀਂ ਹੈਗੀ। ਉਹ ਖੰਭਾ ਗਾ, ਇਹ ਤੇ ਕੋਈ ਲਾਈਟ ਨਹੀਂ ਹੈਗੀ। ਮੈਂ ਕਹਿਣਾ ਕਿਸੇ ਅੱਗੇ ਅੱਗੇ ਦਿਖਾ ਦਿੰਦਾ ਤੁਹਾਨੂੰ ਮੈਂ, ਅੱਗੇ ਆ ਜਾਓ, ਅੱਗੇ ਆ ਜਾਓ ਜੀ। ਅੱਜ ਮੈਂ ਆਪਦਾ ਵਾਰਡ ਆ ਜਿਹੜਾ ਅਜੀਤ ਨਗਰ ਤੇ ਫਿਲਹਾਲ ਗੰਗਾ ਰਾਮ ਮਹੱਲੇ 'ਚ, ਮੈਂ ਹਾਲੇ ਉਧਰ ਗਿਆ ਨਹੀਂ। ਆਹ ਗੰਗਾ ਰਾਮ ਦੀ ਲਾਸਟ ਵਾਲੀ ਉਧਰੋਂ ਗਲੀ ਸ਼ੁਰੂ ਹੁੰਦੀ ਸੀ, ਠੀਕ ਹੈ ਜੀ। ਉਹ ਲਾਈਟ ਲੱਗੀ ਹੋਈ ਆ, ਇਹ ਵੀ ਘਰ ਦੀ ਅਗਲਿਆਂ ਦੀ ਲੱਗੀ ਹੋਈ ਆ। ਇੱਧਰ ਵੀ ਤੁਸੀਂ ਨਿਗਾਹ ਮਾਰ ਸਕਦੇ ਹੋ, ਪ੍ਰੋਪਰ ਬੰਦ ਆ। ਇੱਧਰ ਵੀ ਤੁਸੀਂ ਨਿਗਾਹ ਮਾਰ ਸਕਦੇ ਹੋਗੇ ਤੇ ਇੱਧਰ ਵੀ ਤੁਸੀਂ ਆ ਹੈਗੀ ਆ, ਸਾਡੇ ਖੰਨੇ ਵਾਲੀ ਗਲੀ ਵੱਜਦੀ ਆ ਇਹ। ਉਰੇ ਸਾਡੇ ਪਹਿਲਾਂ ਪੁਰਾਣੇ MC ਸਾਹਿਬ ਸੀਗੇ, ਖੰਨੇ ਵਾਲੀ ਗਲੀ ਵੱਜਦੀ ਹੈ। ਅੱਗੇ ਜੀਤ ਢੂਲੇ ਵਾਲੀ ਗਲੀ ਵੱਜਦੀ ਆ। ਪ੍ਰੋਪਰ ਹਨੇਰਾ, ਕੋਈ ਲਾਈਟ ਚੱਲ ਰਹੀ ਆ? ਜਿਹੜੀ ਲਾਈਟ ਲੱਗੀ ਆ ਉਹ ਸਿਰਫ ਇਕੱਲੇ ਘਰਾਂ ਘਰਾਂ ਦੇ ਵਿੱਚ, ਜਿਨ੍ਹਾਂ ਦੇ ਘਰਾਂ ਦੇ ਬਾਹਰ ਮੂਹਰੇ ਲਾਈ ਆ, ਉਹ ਲੱਗ ਰਹੀ ਆ। ਆਹ ਬੱਲਬ, ਆਹ ਸਿਰ ਤੇ ਦੇਖ ਲਓ ਬੱਲਬ, ਇਹ ਲੋਕਾਂ ਨੇ ਆਪਦਾ ਆਪ ਲਾਈਟ ਲਾਈ ਹੋਈ ਹੈ। ਹੁਣ ਆਹ ਮੈਂ ਦਿਖਾਉਣਾ ਗਾ, ਆਹ ਖੰਭਾ ਗਾ, ਆਹ ਖੰਭੇ ਤੇ ਉਹ ਲਾਈਟ ਲੱਗੀ ਹੋਈ ਆ, ਬੰਦ ਆ। ਠੀਕ ਹੈ ਜੀ। ਆਹ ਗਲੀ ਦੇ ਵਿੱਚ ਨਿਗਾਹ ਮਾਰ ਲਓ, ਇਹ 'ਚ ਕੋਈ ਲਾਈਟ ਲੱਗੀ ਹੋਵੇ? ਸਿਰਫ ਇਕੱਲੇ ਘਰਾਂ ਦੇ ਉਹਨਾਂ ਦੇ ਆਪਦੇ ਬਾਰਾਂ 'ਚ ਲਾਈਟ ਲੱਗੀ ਹੋਈ ਆ। ਆਹ ਗਲੀ 'ਚ ਦੇਖ ਲਓ ਤੁਸੀਂ, ਇਹ 'ਚ ਟੋਟਲ ਇਹ ਗਲੀ 'ਚ ਵੀ ਟੋਟਲ ਲਾਈਟਾਂ ਬੰਦ ਨੇ, ਇਹ 'ਚ ਵੀ ਟੋਟਲ ਲਾਈਟਾਂ ਬੰਦ ਨੇ। ਸਾਰੀ ਸੂਏ ਦੀ ਪਟੜੀ ਦਿਖਾਤੀ, ਉਧਰ ਮੈਂ ਲਾਈਟਾਂ ਬੰਦ ਨੇ। ਹੁਣ ਮੈਨੂੰ ਇਹ ਦੱਸੋ ਜੀ ਵੀ ਕੀ ਅਸੀਂ ਝੂਠ ਬੋਲਦੇ ਹਾਂ? ਕੀ ਹਾਲ ਨੇ? ਠੀਕ ਠਾਕ? ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦੇਣਾ ਜਿਹੜੇ ਬੈਠੇ ਨੇ ਕੁਰਸੀਆਂ ਤੇ, ਵੀ ਭਾਈ ਕੀ ਅਸੀਂ ਝੂਠ ਬੋਲਦੇ ਹਾਂ? ਕੀ MC Avtar Singh ਤਾਰਾ ਝੂਠ ਬੋਲਦਾ ਭਾਈ?
ਇਹ ਹਾਲ ਨੇ ਸਾਡੇ ਮੁਹੱਲਿਆਂ ਦੇ ਲਾਈਟਾਂ ਦੇ। ਤੇ ਉਹੀ ਗੱਲ ਹੈਗੀ ਬਈ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ, ਹੈ ਨਾ? ਉਹ ਗੱਲ ਹੁੰਦੀ ਹੈ ਵੀ ਨਗਰ ਕੌਂਸਲ ਕਮੇਟੀ ਨੂੰ ਤਾਂ ਕੁਝ ਕੁ MC ਦਿਸਦੇ ਨੇ, ਕੁਝ ਕੁ ਦਿਸਦੇ ਨੇ ਜਿਨ੍ਹਾਂ ਦੇ ਮਸ਼ੀਨਾਂ ਵੀ ਜਾਂਦੀਆਂ ਨੇ, ਲਾਈਟਾਂ ਵੀ ਲੱਗ ਰਹੀਆਂ ਨੇ, ਸਫਾਈਆਂ ਵੀ ਹੋ ਰਹੀਆਂ ਨੇਗੀਆਂ। ਇਹ ਹੁਣ ਕੋਈ ਨਾ ਕੋਈ ਤਾਂ ਰਿਜ਼ਲਟ ਨਿਕਲੂਗਾ। ਕੰਮ ਤਾਂ ਅਸੀਂ ਆਪਦੇ ਕਰਵਾ ਲਾਂਗੇ, ਠੋਕ ਕੇ ਤਸੱਲੀ ਨਾਲ ਵਧੀਆ ਲਵੇ ਖੜ੍ਹ ਕੇ ਕੰਮ ਕਰਵਾਵਾਂਗੇ। ਕਿਵੇਂ ਕੰਮ ਹੁੰਦੇ ਨੇ, ਲਾਈਟਾਂ ਵੀ ਲੱਗਣਗੀਆਂ, ਸਾਰਾ ਕੁਝ ਹੋਊਗਾ। ਪਰ ਇਹ ਜਿਹੜਾ ਹੋ ਰਿਹਾ ਮੈਂ ਉਹ ਦਿਖਾ ਕੇ ਆਇਆਗਾ, ਪੁਲ ਤੋਂ ਲੈ ਕੇ ਇੱਥੇ ਅਜੀਤ ਨਗਰ ਦਾ ਹਾਲੇ ਤਾਂ ਅੱਧਾ ਮਹੱਲਾ ਦਿਖਾਇਆ ਮੈਨੇ, ਅੱਧੇ ਦਾ ਵੀ ਚੌਥਾ ਹਿੱਸਾ ਦਿਖਾਇਆ। ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕਿੰਨੀਆਂ ਕੁ ਲਾਈਟਾਂ ਲੱਗੀਆਂ ਹੋਈਆਂ ਨੇ, ਕਿੰਨਾ ਕੁ ਚਾਨਣ ਆ ਸਾਡੇ। ਠੀਕ ਆ, ਅਸੀਂ ਬਿਨਾਂ ਗੱਲ ਤੋਂ ਕੋਈ ਕਿਸੇ ਤੇ ਉਂਗਲ ਨਹੀਂ ਚੱਕਦੇ ਹੈਗੇ। ਜਦੋਂ ਦੇ MC ਬਣੇ, ਇੱਕ ਲਾਈਟ ਨਹੀਂ ਕੋਈ ਮਤਲਬ ਲਾ ਕੇ ਗਿਆ ਹੈਗਾ। ਜਦੋਂ ਵੀ ਬੁਲਾਏ ਨੇ, ਨਾਲ ਦੀ ਨਾਲ ਵਾਪਸ। ਜਿਹੜਾ ਮਰਜ਼ੀ ਨੂੰ ਫੋਨ ਕਰ ਦਿਓ, ਨਾਲ ਦੀ ਨਾਲ ਵਾਪਸ। ਤਾਰੇ ਦੇ ਨਹੀਂ ਜਾਣਾ, ਇਹਦੇ ਨਹੀਂ ਜਾਣਾ, ਉਹਦੇ ਨਹੀਂ ਜਾਣਾ। ਕਰ ਲਓ, ਕੋਈ ਗੱਲ ਨਹੀਂ ਭਰਾ। ਮੈਂ ਦਿਖਾ ਰਿਹਾ ਜੀ ਨਗਰ ਕੌਂਸਲ ਕਮੇਟੀ ਦਾ ਸਾਡੇ ਨਾਲ ਕਿਹੋ ਜਿਹਾ ਰਵੱਈਆ ਗਾ ਤੇ ਕਿਉਂ ਸਾਨੂੰ ਅਸਤੀਫੇ ਜਿਹੜਾ ਹੈਗਾ ਸਰਕਾਰ ਨੂੰ ਦੇਣੇ ਪਏ ਨੇ। ਬਾਕੀ ਜਿਹੜੀ ਗੱਲਬਾਤ ਹੈਗੀ 30 ਤਰੀਕ ਨੂੰ ਕਰਾਂਗੇ ਹੁਣ। Thank you, ਧੰਨਵਾਦ, ਮਿਹਰਬਾਨੀ, ਸ਼ੁਕਰੀਆ।